ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਦੇ ਵਿਚਕਾਰ ਕੋਟਲਾ ਪਿੰਡ ਤੇ ਖੜੇ ਆ, ਜਿਹੜਾ ਕਿ ਇੱਧਰ ਤੁਸੀਂ ਪਾਣੀ ਦੇਖ ਰਹੇ ਹੋ, ਇਹ ਹਿਮਾਚਲ ਤੋਂ ਉੱਪਰੋਂ ਆ ਰਿਹਾ ਧਾਰ ਤੋਂ ਤੇ ਵੱਖ-ਵੱਖ ਪਿੰਡਾਂ ਤੋਂ। ਇੱਧਰ ਸਾਡੇ ਬਜ਼ੁਰਗ ਹੈ, ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਕੁਛ ਇਹਨਾਂ ਦੀਆਂ ਮੁਸ਼ਕਲਾਂ ਹੈ, ਜੋ ਕਿ ਮੁਸ਼ਕਲਾਂ ਤਾਂ ਵੈਸੇ ਪੂਰੇ ਪੰਜਾਬ ਦੀਆਂ ਹੀ ਹੋ ਗਈਆਂ, ਕਿਉਂਕਿ ਹੜ੍ਹ ਪੀੜਤ ਹੈ ਜਿਹੜਾ 8 ਜ਼ਿਲ੍ਹਿਆਂ ਦੇ ਵਿੱਚ ਪਾਣੀ ਹੈ ਪੂਰਾ। ਇਸ ਟਾਈਮ ਪਿੱਛੇ ਮੈਂ ਚੰਦਪੁਰ ਬੇਲਾ, ਗਾਜਪੁਰ ਬੇਲਾ, ਹਰੀਪੁਰ ਸਾਰੇ ਹੀ ਜਾ ਕੇ ਆਇਆ ਤੇ ਹੁਣ ਇਹ ਬਜ਼ੁਰਗ ਮੈਨੂੰ ਮਿਲੇ ਆ, ਇਹ ਆਪਣਾ ਗੱਲਬਾਤ ਦੱਸਣਾ ਚਾਹੁੰਦੇ ਆ। ਸੋ ਬਾਬਾ ਜੀ, ਕਿਆ ਮੁਸ਼ਕਲ ਹੈ ਆਪਣੀ?
ਮੁਸ਼ਕਲ ਸਾਨੂੰ ਆਹੀ ਹੈ ਜੀ।
ਹਾਂਜੀ।
ਬਈ ਆਹ ਜਿਹੜੀ ਸਿੱਧੀ ਟੱਕਰ ਵੱਜਦੀ ਹੈ ਨਹੀਂ ਸਾਡੀ ਆਹ।
ਹਾਂਜੀ।
ਨਾਲ ਲੱਗਦੀ ਸਾਡੀ ਆਬਾਦੀ ਹੈ ਜੀ, ਡੰਗਰ ਪਸ਼ੂ ਹੈ ਜੀ, ਸਾਡਾ ਸਾਰਾ ਘਰ ਦਾ ਇਹੀ ਗੁਜ਼ਾਰਾ ਜੀ ਇੱਥੇ ਹੈ ਜੀ।
ਠੀਕ ਹੈ।
ਤੇ ਸਾਹਮਣੇ ਟੱਕਰ ਵੱਜਦੀ ਹੈ। ਮੈਂ ਪ੍ਰਸ਼ਾਸਨ, ਮੈਂ ਐਸਡੀਓ ਸਾਹਿਬ ਨੂੰ ਵੀ ਬੇਨਤੀ ਕੀਤੀ।
ਠੀਕ ਹੈ ਜੀ।
ਉਹ ਵੀ ਆ ਕੇ ਮੌਕਾ ਦੇਖ ਗਏ। ਮੈਂ ਫੇਰ ਬੇਨਤੀ ਕਰਦਾ ਹਾਂ ਕਿ ਮਹਾਰਾਜ ਆ ਕੇ ਸਾਨੂੰ ਹੋਰ ਨਹੀਂ, ਸਾਡਾ ਬੋਰੀਆਂ ਦਾ ਲਾ ਲਓ, ਸਾਨੂੰ ਇਹ ਨਾ ਬਚਾ ਦਿਓ ਜੀ ਹਾਲ ਦੀ ਘੜੀ।
ਬਾਬਾ ਜੀ ਦਾ ਕਹਿਣਾ ਹੈ ਕਿ ਐਸਡੀਓ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਹੈ, ਕਿਉਂਕਿ ਜਿਹੜਾ ਪਾਣੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨੇ ਵੱਜ ਕੇ ਜਿਹੜੀ ਉਹ ਹਲਕਾ ਬੰਨ੍ਹ ਹੈ ਉਹ ਸਾਰੀ ਮਿੱਟੀ ਵਿੱਚ ਡਿੱਗ ਗਈ।
ਜੀ, ਹਾਂਜੀ।
ਰੱਬ ਨਾ ਕਰੇ ਉਸ ਦੇ ਅੱਗੇ ਜਿਹੜਾ ਸਾਰਾ ਹੜਾ ਕੇ ਲੈ ਗਈ ਹੈ। ਜਿੱਥੇ ਕਾ ਤਾਰਾਂ ਜਾ ਰਹੀਆਂ, ਇੱਧਰ ਕਿੰਨੇ ਘਰ ਹੈ ਬਾਪੂ ਜੀ ਆਪਣੇ?
ਹਾਂਜੀ।
ਹਾਂਜੀ।
ਪੰਜ ਘਰ ਤਾਂ ਸਾਡੇ ਇੱਥੇ ਹੀ ਹੈ ਜੀ ਤੇ ਗਾਹਾਂ 15 ਘਰ ਹੋਣੇ ਜੀ ਮੋਹਰੇ ਨਾਲ, 15 ਘਰ ਹੈ।
ਤੇ ਬਾਪੂ ਜੀ ਦੱਸ ਰਹੇ ਪੰਜ ਘਰ ਤਾਂ ਬਿਲਕੁਲ ਇੱਥੇ ਨਾਲ ਆ, ਟਾਵਰ ਲੱਗਿਆ, ਤੁਸੀਂ ਮੇਰੇ ਖਿਆਲ ਘਰਾਂ ਦੇ ਵਿੱਚ ਹੀ ਲੱਗਿਆ ਹੋਇਆ ਟਾਵਰ।
ਹਾਂਜੀ।
ਤੇ ਕਮ ਸੇ ਕਮ ਐਸਡੀਓ ਸਾਹਿਬ ਨੂੰ ਇਹਨਾਂ ਨੇ ਕਿਹਾ ਵੀ ਕਮ ਸੇ ਕਮ ਬੋਰੀਆਂ ਤਾਂ ਲਵਾ ਦਿਓ ਤੇ ਬੋਰੀਆਂ ਲੱਗ ਜਾਣ ਤਾਂ ਜੋ ਕਿਸੇ ਦਾ ਬਚਾਅ ਹੋ ਸਕੇ, ਕਿਉਂਕਿ ਇਸ ਤਰ੍ਹਾਂ ਹੀ ਇੱਕ ਦੂਜੇ ਦੀ ਬਾਂਹ ਫੜਨੀ ਹੈ ਅਸੀਂ, ਜਿਹੜਾ ਕਿ ਹੜ੍ਹ ਪੀੜਤਾਂ ਦੇ ਵਿੱਚ ਜਿਹੜਾ ਕਿ ਨੁਕਸਾਨ ਕੱਲ੍ਹ ਹੋਣਾ ਉਹਦਾ ਆਪਾਂ ਪਹਿਲਾਂ ਹੀ ਸੋਚ ਲਈ ਆਉਣੇ ਵਾਲੇ ਸਮੇਂ ਦਾ। ਸੋ ਬਜ਼ੁਰਗ ਤੇ ਮੈਨੂੰ ਇੱਥੇ ਮਿਲੇ ਹੈ ਤੇ ਇਹਨਾਂ ਨੇ ਕਿਹਾ ਵੀ ਸਾਡੀ ਥੋੜ੍ਹੀ ਜਿਹੀ ਮੁਸ਼ਕਲ ਹੈ। ਬਾਪੂ ਜੀ, ਕਿਤੇ ਐ ਨਾ ਕਹਿਣ ਵੀ ਨਹੀਂ ਬਈ ਇਹ ਵੱਟੇ ਹੀ ਹੈ, ਤੁਸੀਂ ਘਰ ਵੀ ਦਿਖਾ ਦਿਓ।
ਹਾਂਜੀ।
ਆਜੋ ਆਪਾਂ ਘਰ ਵੀ ਦੇਖ ਲੈਂਦੇ ਹਾਂ, ਹਨਾ, ਝਾਤੀ ਮਾਰ ਲੈਂਦੇ ਹਾਂ। ਇਸ ਟਾਈਮ ਅਸੀਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਰੋਡ, ਮੇਨ ਰੋਡ ਦੇ ਉੱਪਰ ਕੋਟਲਾ ਪਾਵਰ ਹਾਊਸ ਦਾ ਜਿਹੜਾ ਗੇਟ ਹੈ ਚੰਦਪੁਰ ਬੇਲੇ ਨੂੰ ਮੁੜਿਆ ਹੈ, ਉਹਦਾ ਇਸ ਟਾਈਮ ਪੁਲ ਦੇ ਉੱਪਰ ਆਪਾਂ ਖੜੇ ਹਾਂ ਤੇ ਜੋ ਕਿ ਹਿਮਾਚਲ ਤੋਂ ਪਾਣੀ ਆ ਰਿਹਾ ਹੈ ਤੇ ਇੱਧਰ ਚੰਦਪੁਰ ਬੇਲੇ ਨੂੰ ਆਪਾਂ ਮੁੜ ਜਾਂਦੇ ਹਾਂ ਤੇ ਇੱਧਰ ਜਿਹੜਾ ਟਾਵਰ ਲੱਗਿਆ ਹੋਇਆ ਸਾਹਮਣੇ, ਤੇ ਇਹ ਵੀ ਤਸਵੀਰਾਂ, ਕਿਉਂਕਿ ਆਪਾਂ ਦੇਖ ਲਈਏ ਵੀ ਘਰ ਹੈ ਵੀ ਹੈ ਕਿ ਨਹੀਂ ਹੈ।
ਹਾਂਜੀ।
ਕਈ ਵਾਰੀ ਫਿਰ ਬੰਦੇ ਸਵਾਲ ਜਵਾਬ ਲੱਗ ਜਾਂਦੇ ਆ ਕਮੈਂਟਾਂ ਵਿੱਚ ਕਰਨ। ਸੋ ਕਿਉਂਕਿ ਪੰਜਾਬ ਤਾਂ ਪੂਰਾ ਹੀ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਹਾਂ, ਬਿਲਕੁਲ ਅਸੀਂ ਨਾਲ ਹੀ ਆ ਰਹੇ ਹਾਂ, ਮੇਨ ਗੇਟ ਦੇ ਆ ਗਿਆ ਚੰਦਪੁਰ ਜ਼ਿਲ੍ਹੇ ਦਾ ਤੇ ਉਹ ਸਾਹਮਣੇ ਵਾਕਿਆ ਹੀ ਆ ਜਿਹੜੇ ਘਰ ਹੈ ਰਹਿਣ ਬਸੇਰਾ ਹੈ, ਉਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ। ਵਾਕਿਆ ਹੀ ਘਰ ਹੈਗੇ ਆ ਤੇ ਜਿਨ੍ਹਾਂ ਦੇ ਵਿੱਚ ਦੱਸ ਰਿਹਾ ਅਗਰ ਪਾਣੀ ਹੈ ਇੱਧਰੋਂ ਬੰਨ ਦਾ ਆ ਜਾਂਦਾ ਹੈ ਤੇ ਉਸ ਦੀ ਜਿਹੜੀ ਮਾਰ ਹੈ ਉਹ ਸਿੱਧੀ ਹੀ ਇਹਨਾਂ ਘਰਾਂ ਨੂੰ ਤਾਂ ਹੋਵੇਗੀ ਹੋਵੇਗੀ, ਉਸ ਦੇ ਨਾਲ ਇੱਧਰ ਵੀ ਦੱਸ ਰਹੇ ਹੈ 10-15 ਘਰ ਲਾਈਨ ਦੇ ਨਾਲ ਹੈ, ਲਾਈਨ ਵੀ ਹੜ ਸਕਦੀ ਹੈ। ਸੋ ਇਸ ਚੀਜ਼ ਦਾ ਜਿਹੜਾ ਗੌਰ ਹੈ ਉਹ ਤੁਰੰਤ ਕਰਨਾ ਚਾਹੀਦਾ ਹੈ ਤਾਂ ਜੋ ਉੱਧਰ ਕਮ ਸੇ ਕਮ ਬੋਰੀਆਂ ਹੀ ਲਗਵਾ ਦਿੱਤੀਆਂ ਜਾਣ ਤਾਂ ਜਿਹੜਾ ਪਾਣੀ ਆਪਣਾ ਸਿੱਧਾ ਜਾ ਸਕੇ। ਸੋ ਇੱਧਰ ਵੀ ਆ ਘਰ ਨਜ਼ਰ ਆ ਰਹੇ ਹੈ ਤੇ ਇੱਧਰ ਵੀ ਆ ਬੰਨ ਆ ਰਿਹਾ ਨਾਲ ਨਾਲ, ਜਿਹਦੀ ਆਪਾਂ ਗੱਲਬਾਤ ਕੀਤੀ ਹੈ।
ਨਾਲੇ ਨਾਲ ਬੰਨ ਹੈ ਜੀ,
ਸੋ Harpal Singh palli ਲਗਾਤਾਰ ਜਿਹੜੀ ਵੀਡੀਓ ਬੇਲਿਆਂ ਦੀ ਦਿਖਾ ਰਿਹਾ, ਉਹਦੇ ਵਿੱਚ ਇਹ ਵੀ ਆਪਾਂ ਜਿਹੜੀ ਵੀਡੀਓ ਅੱਗੇ ਤੇ ਅੱਗੇ ਸ਼ੇਅਰ ਕਰਨੀ ਹੈ ਤਾਂ ਜੋ ਸਰਕਾਰ ਤੱਕ ਪਹੁੰਚ ਸਕੇ। Harpal Singh palli, Kanpur.